ਸਪੋਰਟਸ ਕਲੱਬ, ਵੈਲਫੇਅਰ ਕਲੱਬ ਨੌਜਵਾਨ ਵੀਰਾਂ ਵੱਲੋਂ ਨਿਹਾਲੂਵਾਲ ਦੇ ਇਸ ਮੇਨ ਰੋਡ ਦੇ ਉੱਤੇ ਹਰ ਸਾਲ ਲੰਗਰ ਲਾਏ ਜਾਂਦੇ ਹਨ। ਆਓ ਅੱਜ ਦਾ ਇਤਿਹਾਸ, 14 ਪੋਹ ਦਾ ਇਤਿਹਾਸ ਆਪਾਂ ਸਰਵਣ ਕਰੀਏ ਕਿ 14 ਪੋਹ ਨੂੰ ਟੋਡਰ ਮੱਲ ਜੀ ਨੇ ਬਹੁਤ ਮਹਿੰਗੀ ਜ਼ਮੀਨ ਖਰੀਦ ਕਰਕੇ ਤੇ ਉਹਨਾਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ। ਉਸ ਮਹਿੰਗੀ ਜ਼ਮੀਨ ਜੋ ਕਿ 78,000 ਮੋਹਰ, ਜਿਹਦਾ ਵਜ਼ਨ ਬਣਦਾ ਹੈ 7 ਕੁਆਂਟਲ 80 ਕਿਲੋ, ਤੇ ਇੰਨਾ ਵਜ਼ਨ ਬਣਦਾ ਹੈ। ਟੋਡਰ ਮੱਲ ਨੂੰ ਨਮਸਕਾਰ ਹੈ ਕਿ ਉਸ ਟੋਡਰ ਮੱਲ ਨੇ ਮਾਤਾ ਗੁਜਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰ ਵਾਲੇ ਇਹ ਨੌਜਵਾਨ ਵੀਰ ਨਿਹਾਲੂਵਾਲ ਦੇ ਸੰਗਤਾਂ ਤੇ ਆਉਣ ਜਾਣ ਵਾਲੀਆਂ ਫਤਿਹਗੜ੍ਹ ਤੋਂ ਜੋ ਸੰਗਤਾਂ ਆ ਰਹੀਆਂ ਨੇ, ਉਹਨਾਂ ਦੇ ਪਿਆਰ ਦੇ ਵਿੱਚ ਪ੍ਰਸਾਦਾ ਪਾਣੀ, ਦਾਲਾ ਪਾਣੀ, ਪ੍ਰਸਾਦਾ ਪਾਣੀ ਛਕਾ ਰਹੇ ਨੇ। ਸੋ ਇਹ ਨੌਜਵਾਨ ਵੀਰ ਗੁਰੂ ਜੀ ਦੀਆਂ ਖੁਸ਼ੀਆਂ ਲੈ ਰਹੇ ਨੇ। ਸੋ ਦੇਖੋ, ਬਰਤਨ ਉਸ ਤਰ੍ਹਾਂ ਲਗਾ ਕੇ ਰੱਖੇ ਹੋਏ ਨੇ ਵੀ ਚਮਚਾ, ਗਲਾਸ ਕਿਤੇ ਅਲੱਗ ਨਾ ਦੇਣਾ ਪਵੇ, ਤੇ ਬੜੇ ਤਰਤੀਬ ਦੇ ਨਾਲ ਰੱਖੇ ਹੋਏ ਨੇ ਇਹਨਾਂ ਬੱਚਿਆਂ ਦੇ।
ਥੋੜੀ ਦੇਰ ਵਿੱਚ ਆਊਗੀ, ਸੇਵਾ ਕਰੋ।
ਹਾਂ ਬੇਟੇ, ਸੇਵਾ ਕਰੋ। ਤੇ ਗੁਰੂ ਜੀ ਦੇ ਭੰਡਾਰੇ ਇੱਕ ਅਤੁੱਟ ਵਰਤ ਰਹੇ ਨੇ, ਤਨ ਮਨ ਧਨ ਕਰਕੇ ਸੇਵਾ ਕਰ ਰਹੇ ਨੇ ਵੀਰ। ਤੇ ਇੱਧਰ ਆਉਣ ਜਾਣ ਵਾਲੀਆਂ ਸੰਗਤਾਂ ਦੇ ਵਾਸਤੇ ਲੰਗਰ ਲੱਗੇ ਤੇ ਵਰਤਾ ਰਹੇ ਨੇ, ਤੇ ਸਿੰਘ ਦੂਰੋਂ ਦੂਰੋਂ ਆ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਨੇ। ਵੱਲੋਂ ਚੜ੍ਹਦੀ ਕਲਾ sports club and welfare club, ਸਮੂਹ ਨਗਰ ਨਿਵਾਸੀ ਪਿੰਡ ਨਿਹਾਲੂਵਾਲ। ਹਾਂ, ਗੁਰੂ ਦੇ ਪਿਆਰ ਵਾਲੀਆਂ ਸੰਗਤਾਂ ਜੋ ਫਤਿਹਗੜ੍ਹ ਸਾਹਿਬ ਤੋਂ ਸੰਗਤਾਂ ਆ ਰਹੀਆਂ ਨੇ, ਉਹਨਾਂ ਦੇ ਪਿਆਰ ਦੇ ਵਿੱਚ ਭੈਣਾਂ ਬੀਬੀਆਂ ਵੱਲੋਂ, ਨਿਹਾਲੂ ਵਾਲੀਆਂ ਸੰਗਤਾਂ ਵੱਲੋਂ ਭਾਈ ਪ੍ਰਸਾਦੇ ਪਾਣੀ ਤਿਆਰੀ ਕੀਤੇ ਜਾਂਦੇ ਨੇ ਤੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਨੇ ਸਾਰੀਆਂ ਸੰਗਤਾਂ। ਨਿਹਾਲੂਵਾਲ ਸਪੋਰਟਸ ਕਲੱਬ, ਵੈਲਫੇਅਰ ਕਲੱਬ ਦੇ ਨੌਜਵਾਨ ਵੀਰ, ਭੈਣਾਂ, ਵੀਰ ਸਾਰੇ ਬੜੇ ਪਿਆਰ ਦੇ ਨਾਲ ਰਲ ਕੇ ਗੁਰੂ ਸਵਾਰਿਓ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ। ਅਸੀਂ ਦੁਨੀਆ ਦੇ ਵਿੱਚ ਸੇਵਾ ਸਿਮਰਨ ਕਰਦੇ ਹਾਂ ਤੇ ਆਪ ਦਾ ਵੀ ਭਲਾ ਹੁੰਦਾ ਹੈ ਤੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਵੀ ਲੈਂਦੇ ਹਾਂ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਸਾਡੀ ਖਾਤਰ ਆਪਣੇ ਚਾਰ ਪੁੱਤਰ ਵਾਰ ਦਿੱਤੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੋਆ ਜੀਵਤ ਕਈ ਹਜ਼ਾਰ। ਤੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਲਾਲ ਸਾਡੇ ਉੱਤੋਂ ਦੀ ਵਾਰ ਦਿੱਤੇ। ਤੇ ਗੁਰੂ ਦੇ ਪਿਆਰ ਵਾਲੀਆਂ ਸੰਗਤਾਂ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਇਸ ਮੇਨ ਰੋਡ ਦੇ ਉੱਤੇ ਆ ਕਰਕੇ, ਆਪਣੇ ਘਰਾਂ ਤੋਂ ਚਾਲੇ ਪਾ ਕਰਕੇ ਤੇ ਗੁਰੂ ਜੀ ਦੇ ਪਿਆਰ ਦੇ ਵਿੱਚ ਆਈਆਂ ਨੇ ਸੰਗਤਾਂ। ਸੋ ਕਲਗੀਧਰ ਪਾਤਸ਼ਾਹ ਜੀ ਸਾਡੀ ਖਾਤਰ ਇਸ ਦੁਨੀਆ ਦੇ ਵਿੱਚ ਆਏ ਤੇ ਦੁਨੀਆ ਨੂੰ 42 ਸਾਲ ਦੀ ਉਮਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਐਸੇ ਕਾਰਨਾਮੇ ਕਰ ਦਿੱਤੇ ਕਿ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਰਹੇਗੀ। ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਸ਼ਹੀਦੀਆਂ ਪਾ ਗਏ ਸਨ।
ਗਰਮਾ ਗਰਮ ਪ੍ਰਸ਼ਾਦਾ ਛਕੋ ਜੀ।
ਹਾਂਜੀ ਵਾਹਿਗੁਰੂ ਜੀ।
ਇੱਧਰ ਥੋੜ੍ਹੀ ਜਿਹੀ ਵੱਧ ਮਾਰ ਦਿਓ ਜੀ।
ਹੈ ਜੀ? ਨਹੀਂ, ਬਚ ਗਈ। ਆ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਆ ਵਾਹਿਗੁਰੂ ਜੀ? ਹਾਂ, ਆ ਗਏ ਸਿੰਘਾਂ ਸੇਵਾ ਚ?
ਹਾਂ ਜੀ, ਹਾਂ।
ਸ਼ਾਬਾਸ਼, ਸ਼ਾਬਾਸ਼। ਤੇ ਆ ਬੇਟੇ, ਆ ਸੇਵਾ ਲਓ ਸਿੰਘਾਂ ਕੋਲੋਂ। ਤੇ ਵੱਡੇ ਵੱਡੇ ਟਰਾਲੇ, ਹੋਰ ਗੱਡੀਆਂ ਆ ਰਹੀਆਂ ਨੇਗੀਆਂ, ਸੇਵਾ ਦੇ ਵਿੱਚ ਜੁਟੇ ਹੋਏ ਨੇ ਸੰਗਤਾਂ।